ਤੁਹਾਡਾ ਸਵਾਗਤ ਹੈ ਸਾਡੇ Punjab Motive ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ 5 ਸਾਲ ਕਨੇਡਾ ਵਿੱਚ ਰਹਿ ਕੇ ਵੀ ਮਾਂ ਅਤੇ ਧੀ ਨੂੰ ਕਿਉਂ ਕੀਤਾ ਗਿਆ ਡਿਪੋਰਟ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਛੋਟੇ ਜਿਹੇ ਪਿੰਡ ਦੀ ਇੱਕ ਮਾਂ ਅਤੇ ਉਸ ਦੀ ਧੀ ਨਾਲ, ਜਿਨ੍ਹਾਂ ਦੇ ਦਿਲ ਵਿੱਚ ਸੁਪਨੇ ਸਨ, ਚਮਕ ਸੀ ਅਤੇ ਇੱਕ ਬਿਹਤਰ ਜ਼ਿੰਦਗੀ ਦੀ ਆਸ ਸੀ। ਇਹ ਮਾਂ ਧੀ, ਜਿਨ੍ਹਾਂ ਦੇ ਨਾਮ ਅਸੀਂ ਗੁਪਤ ਰੱਖਾਂਗੇ, ਨੇ ਆਪਣੇ ਪਿੰਡ ਦੀ ਤੰਗੀ ਅਤੇ ਮੁਸ਼ਕਿਲਾਂ ਨੂੰ ਪਿੱਛੇ ਛੱਡ ਕੇ ਕਨੇਡਾ ਦਾ ਰੁਖ ਕੀਤਾ। ਉੱਥੇ ਉਹਨਾਂ ਨੇ 5 ਸਾਲ ਬਿਤਾਏ, ਇੱਕ ਨਵਾਂ ਘਰ ਬਣਾਇਆ, ਨਵੇਂ ਦੋਸਤ ਬਣਾਏ ਅਤੇ ਆਪਣੇ ਭਵਿੱਖ ਦੀਆਂ ਮਿੱਠੀਆਂ ਉਮੀਦਾਂ ਸੰਜੀਆਂ। ਮਾਂ ਨੇ ਦਿਨ-ਰਾਤ ਮਿਹਨਤ ਕੀਤੀ ਤਾਂ ਜੋ ਉਸ ਦੀ ਧੀ ਨੂੰ ਚੰਗੀ ਸਿੱਖਿਆ ਮਿਲ ਸਕੇ ਅਤੇ ਧੀ ਨੇ ਵੀ ਆਪਣੀ ਪੜ੍ਹਾਈ ਵਿੱਚ ਜੁਟ ਕੇ ਆਪਣੀ ਮਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਇੱਕ ਦਿਨ ਜਦੋਂ ਸਭ ਕੁਝ ਠੀਕ ਲੱਗ ਰਿਹਾ ਸੀ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਤੂਫਾਨ ਆ ਗਿਆ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਹਨਾਂ ਨੂੰ ਡਿਪੋਰਟ ਕਰਨ ਦਾ ਹੁਕਮ ਸੁਣਾ ਦਿੱਤਾ। ਉਹ ਸੁਪਨੇ, ਉਹ ਉਮੀਦਾਂ, ਉਹ ਮਿਹਨਤ, ਸਭ ਕੁਝ ਇੱਕ ਪਲ ਵਿੱਚ ਚੂਰ-ਚੂਰ ਹੋ ਗਿਆ। ਇਹ ਨਹੀਂ ਸੀ ਕਿ ਉਹਨਾਂ ਨੇ ਕੋਈ ਜੁਰਮ ਕੀਤਾ ਸੀ ਜਾਂ ਕਾਨੂੰਨ ਤੋੜਿਆ ਸੀ, ਫਿਰ ਵੀ ਉਹਨਾਂ ਨੂੰ ਆਪਣਾ ਘਰ, ਆਪਣੀ ਜ਼ਿੰਦਗੀ ਛੱਡ ਕੇ ਵਾਪਸ ਜਾਣ ਲਈ ਮਜਬੂਰ ਕੀਤਾ ਗਿਆ। ਇਹ ਕਹਾਣੀ ਸਿਰਫ ਇੱਕ ਮਾਂ ਅਤੇ ਧੀ ਦੀ ਨਹੀਂ, ਸਗੋਂ ਹਜ਼ਾਰਾਂ ਉਹਨਾਂ ਲੋਕਾਂ ਦੀ ਹੈ ਜੋ ਇੱਕ ਬਿਹਤਰ ਭਵਿੱਖ ਦੀ ਭਾਲ ਵਿੱਚ ਆਪਣਾ ਸਭ ਕੁਝ ਦਾਅ ਤੇ ਲਗਾ ਦਿੰਦੇ ਹਨ। ਆਓ ਇਸ ਸਫ਼ਰ ਨੂੰ ਨੇੜਿਓਂ ਦੇਖੀਏ ਅਤੇ ਜਾਣੀਏ ਕਿ ਅਜਿਹਾ ਕਿਉਂ ਹੋਇਆ। ਇਸ ਮਾਂ ਅਤੇ ਧੀ ਨੂੰ ਡਿਪੋਰਟ ਕਰਨ ਦੇ ਪਿੱਛੇ ਕਈ ਕਾਰਨ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਸੀ ਕਨੇਡਾ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ। ਜਦੋਂ ਉਹ ਕਨੇਡਾ ਪਹੁੰਚੇ ਸਨ, ਉਹਨਾਂ ਕੋਲ ਇੱਕ ਅਸਥਾਈ ਵੀਜ਼ਾ ਸੀ, ਜਿਸ ਨੂੰ ਸਮੇਂ-ਸਮੇਂ ਤੇ ਰੀਨਿਊ ਕਰਨਾ ਜ਼ਰੂਰੀ ਸੀ। 5 ਸਾਲਾਂ ਦੌਰਾਨ ਉਹਨਾਂ ਨੇ ਇਹ ਕੋਸ਼ਿਸ਼ ਵੀ ਕੀਤੀ, ਪਰ ਕਈ ਵਾਰ ਕਾਗਜ਼ੀ ਕਾਰਵਾਈ ਵਿੱਚ ਦੇਰੀ ਹੋ ਜਾਂਦੀ ਹੈ। ਇਸ ਕੇਸ ਵਿੱਚ ਉਹਨਾਂ ਦਾ ਵੀਜ਼ਾ ਖਤਮ ਹੋ ਗਿਆ ਸੀ ਅਤੇ ਨਵੇਂ ਵੀਜ਼ੇ ਲਈ ਅਰਜ਼ੀ ਦੇਣ ਵਿੱਚ ਉਹਨਾਂ ਨੂੰ ਮੁਸ਼ਕਿਲਾਂ ਆਈਆਂ। ਮਾਂ ਦੀ ਸਿਹਤ ਵੀ ਇੱਕ ਮਸਲਾ ਬਣ ਗਈ। ਉਸ ਨੂੰ ਗੰਭੀਰ ਸਿਹਤ ਸਮੱਸਿਆਵਾਂ ਸਨ, ਜਿਸ ਕਾਰਨ ਉਸ ਦੀ ਅਰਜ਼ੀ ਤੇ ਸਵਾਲ ਉੱਠੇ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਮੰਨਿਆ ਕਿ ਉਹ ਸ਼ਾਇਦ ਦੇਸ਼ ਦੀ ਸਿਹਤ ਸੇਵਾਵਾਂ ਤੇ ਬੋਝ ਬਣ ਸਕਦੀ ਹੈ। ਇਸ ਤੋਂ ਇਲਾਵਾ ਧੀ ਦੀ ਪੜ੍ਹਾਈ ਵਿੱਚ ਵੀ ਰੁਕਾਵਟਾਂ ਆਈਆਂ, ਕਿਉਂਕਿ ਉਸ ਦਾ ਸਕੂਲ ਬਦਲਣਾ ਪਿਆ ਸੀ ਅਤੇ ਇਸ ਨਾਲ ਉਸ ਦੇ ਦਸਤਾਵੇਜ਼ਾਂ ਵਿੱਚ ਵੀ ਕੁਝ ਗੜਬੜ ਹੋ ਗਈ। ਇਹ ਸਭ ਛੋਟੀਆਂ-ਛੋਟੀਆਂ ਗੱਲਾਂ ਸਨ, ਪਰ ਜਦੋਂ ਇਹ ਇਕੱਠੀਆਂ ਹੋਈਆਂ ਤਾਂ ਇਮੀਗ੍ਰੇਸ਼ਨ ਵਿਭਾਗ ਨੇ ਉਹਨਾਂ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ।
ਇਹ ਫੈਸਲਾ ਸਿਰਫ਼ ਕਾਨੂੰਨੀ ਨਹੀਂ ਸੀ, ਬਲਕਿ ਇਸ ਵਿੱਚ ਇਨਸਾਨੀ ਪਹਿਲੂ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ। ਉਹਨਾਂ ਦੀ ਮਿਹਨਤ, ਉਹਨਾਂ ਦੀ ਲਗਨ, ਇਹ ਸਭ ਕਾਗਜ਼ਾਂ ਦੀ ਇੱਕ ਗਲਤੀ ਕਾਰਨ ਖਤਮ ਹੋ ਗਿਆ। ਕੀ ਇਹ ਨਿਆਂ ਸੀ? ਇਹ ਸਵਾਲ ਹਰ ਉਸ ਇਨਸਾਨ ਦੇ ਮਨ ਵਿੱਚ ਉੱਠਦਾ ਹੈ ਜੋ ਇਸ ਕਹਾਣੀ ਨੂੰ ਸੁਣਦਾ ਹੈ। ਡਿਪੋਰਟੇਸ਼ਨ ਦਾ ਐਲਾਨ ਸੁਣ ਕੇ ਇਸ ਮਾਂ ਅਤੇ ਧੀ ਦੀ ਜ਼ਿੰਦਗੀ ਉੱਤੇ ਇੱਕ ਬਿਜਲੀ ਵਾਂਗ ਡਿੱਗ ਪਈ। 5 ਸਾਲ ਕਨੇਡਾ ਵਿੱਚ ਬਿਤਾਉਣ ਤੋਂ ਬਾਅਦ ਉਹਨਾਂ ਨੇ ਉੱਥੇ ਆਪਣੀ ਇੱਕ ਪਛਾਣ ਬਣਾ ਲਈ ਸੀ। ਮਾਂ ਨੇ ਛੋਟੇ-ਮੋਟੇ ਕੰਮ ਕਰਕੇ ਘਰ ਚਲਾਇਆ ਅਤੇ ਧੀ ਨੇ ਸਕੂਲ ਵਿੱਚ ਚੰਗੇ ਨੰਬਰ ਲੈ ਕੇ ਆਪਣੇ ਭਵਿੱਖ ਦੀ ਨੀਂਹ ਰੱਖੀ। ਪਰ ਜਦੋਂ ਡਿਪੋਰਟ ਦਾ ਹੁਕਮ ਆਇਆ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿੱਚ ਗਈ। ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਧੀ ਦੇ ਚਿਹਰੇ ਤੇ ਡਰ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੇ ਦੋਸਤਾਂ ਨੂੰ ਕੀ ਕਹਿਣਗੇ, ਆਪਣੇ ਗੁਆਂਢੀਆਂ ਨੂੰ ਕੀ ਜਵਾਬ ਦੇਣਗੇ। ਉਹਨਾਂ ਦੇ ਕਮਿਊਨਿਟੀ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ। ਕਈ ਲੋਕਾਂ ਨੇ ਅਪੀਲਾਂ ਲਿਖੀਆਂ, ਵਕੀਲ ਲੱਭੇ ਅਤੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਪਰ ਸਰਕਾਰ ਦਾ ਫੈਸਲਾ ਅਟਲ ਸੀ। ਮਾਂ ਦੀ ਸਿਹਤ, ਜੋ ਪਹਿਲਾਂ ਹੀ ਕਮਜ਼ੋਰ ਸੀ, ਹੋਰ ਵਿਗੜ ਗਈ। ਉਸ ਨੂੰ ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ ਅਤੇ ਧੀ ਨੂੰ ਆਪਣੀ ਪੜ੍ਹਾਈ ਅੱਧ ਵਿੱਚ ਛੱਡਣੀ ਪਈ। ਉਹਨਾਂ ਦੇ ਪਰਿਵਾਰ ਵਾਲੇ, ਜੋ ਵਾਪਸ ਪਿੰਡ ਵਿੱਚ ਸਨ, ਵੀ ਇਸ ਖਬਰ ਨਾਲ ਹੈਰਾਨ ਰਹਿ ਗਏ। ਉਹ ਆਪਣੇ ਆਪ ਨੂੰ ਇਸ ਲਈ ਤਿਆਰ ਨਹੀਂ ਸਨ ਕਿ ਉਹਨਾਂ ਨੂੰ ਇੱਕ ਵਾਰ ਫਿਰ ਆਪਣੀ ਮਾਂ ਅਤੇ ਭੈਣ ਦੀ ਦੇਖਭਾਲ ਕਰਨੀ ਪਵੇਗੀ। ਇਹ ਇੱਕ ਅਜਿਹਾ ਦੁੱਖ ਸੀ ਜੋ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਘਟਨਾ ਦੇ ਪ੍ਰਭਾਵ ਸਿਰਫ ਇਸ ਮਾਂ ਅਤੇ ਧੀ ਤੱਕ ਸੀਮਤ ਨਹੀਂ ਸਨ, ਬਲਕਿ ਇਸ ਨੇ ਇਮੀਗ੍ਰੇਸ਼ਨ ਪ੍ਰਣਾਲੀ ਤੇ ਵੀ ਸਵਾਲ ਖੜ੍ਹੇ ਕੀਤੇ। ਕਨੇਡਾ ਵਰਗਾ ਦੇਸ਼, ਜੋ ਆਪਣੇ ਆਪ ਨੂੰ ਇਮੀਗ੍ਰੈਂਟਸ ਲਈ ਸੁਰੱਖਿਅਤ ਅਤੇ ਸਵਾਗਤ ਕਰਨ ਵਾਲਾ ਦੱਸਦਾ ਹੈ, ਉੱਥੇ ਅਜਿਹੇ ਫੈਸਲੇ ਕਈ ਵਾਰ ਬਹੁਤ ਸਖਤ ਅਤੇ ਬੇਰਹਿਮ ਜਾਪਦੇ ਹਨ। ਇਸ ਕਹਾਣੀ ਨੇ ਇਹ ਦਿਖਾਇਆ ਕਿ ਕਿਵੇਂ ਇੱਕ ਛੋਟੀ ਜਿਹੀ ਕਾਗਜ਼ੀ ਗਲਤੀ ਕਿਸੇ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ। ਇਮੀਗ੍ਰੈਂਟਸ ਨੂੰ ਨਾ ਸਿਰਫ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਬਲਕਿ ਭਾਸ਼ਾ ਦੀਆਂ ਰੁਕਾਵਟਾਂ, ਸੱਭਿਆਚਾਰਕ ਅੰਤਰ ਅਤੇ ਸਮਾਜ ਵਿੱਚ ਘੁਲਣ ਮਿਲਣ ਦੀਆਂ ਮੁਸ਼ਕਿਲਾਂ ਵੀ ਸਹਿਣੀਆਂ ਪੈਂਦੀਆਂ ਹਨ। ਇਸ ਮਾਂ ਧੀ ਨੇ ਇਹ ਸਭ ਸਹਿ ਕੇ ਵੀ ਹਾਰ ਨਹੀਂ ਮੰਨੀ ਸੀ, ਪਰ ਸਿਸਟਮ ਨੇ ਉਹਨਾਂ ਨੂੰ ਮੌਕਾ ਨਹੀਂ ਦਿੱਤਾ। ਇਸ ਤੋਂ ਇੱਕ ਵੱਡਾ ਸਵਾਲ ਉੱਠਦਾ ਹੈ, ਕੀ ਇਮੀਗ੍ਰੇਸ਼ਨ ਨੀਤੀਆਂ ਵਿੱਚ ਸੁਧਾਰ ਦੀ ਲੋੜ ਨਹੀਂ ਹੈ? ਕੀ ਇਨਸਾਨੀ ਜਜ਼ਬਾਤਾਂ ਅਤੇ ਹਾਲਾਤਾਂ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਨਹੀਂ? ਇਸ ਦੇ ਬਾਵਜੂਦ ਇਸ ਮਾਂ ਧੀ ਦੀ ਹਿੰਮਤ ਕਾਬਿਲੇ ਤਾਰੀਫ ਸੀ। ਉਹਨਾਂ ਨੇ ਵਕੀਲਾਂ ਦੀ ਮਦਦ ਲਈ, ਆਪਣਾ ਕੇਸ ਮੁੜ ਖੋਲ੍ਹਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਆਵਾਜ਼ ਨੂੰ ਦੂਜਿਆਂ ਤੱਕ ਪਹੁੰਚਾਇਆ। ਭਾਵੇਂ ਉਹ ਕਾਮਯਾਬ ਨਹੀਂ ਹੋ ਸਕੇ, ਪਰ ਉਹਨਾਂ ਦੀ ਜੱਦੋ-ਜਹਿਦ ਨੇ ਕਈ ਲੋਕਾਂ ਦੇ ਦਿਲਾਂ ਨੂੰ ਛੂਹ ਲਿਆ। ਡਿਪੋਰਟ ਹੋਣ ਤੋਂ ਬਾਅਦ ਇਹ ਮਾਂ ਅਤੇ ਧੀ ਆਪਣੇ ਪਿੰਡ ਵਾਪਸ ਪਰਤ ਗਏ, ਜਿੱਥੇ ਉਹਨਾਂ ਨੂੰ ਇੱਕ ਨਵੀਂ ਸ਼ੁਰੂਆਤ ਕਰਨੀ ਪਈ।
ਉਹਨਾਂ ਦੇ ਲਈ ਇਹ ਸਫ਼ਰ ਆਸਾਨ ਨਹੀਂ ਸੀ। 5 ਸਾਲ ਬਾਅਦ ਵਾਪਸ ਆਉਣਾ ਅਤੇ ਉਸ ਜਗ੍ਹਾ ਨੂੰ ਮੁੜ ਅਪਣਾਉਣਾ, ਜਿਸ ਨੂੰ ਉਹਨਾਂ ਨੇ ਸੁਪਨਿਆਂ ਲਈ ਛੱਡ ਦਿੱਤਾ ਸੀ, ਬਹੁਤ ਮੁਸ਼ਕਿਲ ਸੀ। ਮਾਂ ਨੇ ਆਪਣੀ ਸਿਹਤ ਤੇ ਧਿਆਨ ਦੇਣਾ ਸ਼ੁਰੂ ਕੀਤਾ, ਪਰ ਉਸ ਦੇ ਦਿਲ ਵਿੱਚ ਇੱਕ ਖਾਲੀਪਣ ਸੀ। ਧੀ ਨੇ ਆਪਣੀ ਪੜ੍ਹਾਈ ਜਾਰੀ ਰੱਖਣ ਦਾ ਫੈਸਲਾ ਕੀਤਾ, ਪਰ ਉਸ ਨੂੰ ਸਥਾਨਕ ਸਕੂਲ ਵਿੱਚ ਦਾਖਲਾ ਲੈਣ ਵਿੱਚ ਵੀ ਮੁਸ਼ਕਿਲਾਂ ਆਈਆਂ। ਉਹਨਾਂ ਦੇ ਪਰਿਵਾਰ ਅਤੇ ਪਿੰਡ ਵਾਲਿਆਂ ਨੇ ਉਹਨਾਂ ਦੀ ਮਦਦ ਕੀਤੀ, ਪਰ ਸਮਾਜ ਦੇ ਕੁਝ ਲੋਕਾਂ ਨੇ ਉਹਨਾਂ ਨੂੰ ਤਾਅਨੇ ਵੀ ਮਾਰੇ। ਇਸ ਸਭ ਦੇ ਬਾਵਜੂਦ ਉਹਨਾਂ ਨੇ ਹਿੰਮਤ ਨਹੀਂ ਹਾਰੀ। ਇਸ ਕਹਾਣੀ ਦਾ ਸਬਕ ਇਹ ਹੈ ਕਿ ਜ਼ਿੰਦਗੀ ਅਣਜਾਣ ਮੋੜ ਲੈ ਸਕਦੀ ਹੈ ਅਤੇ ਸਾਨੂੰ ਹਰ ਹਾਲਾਤ ਦਾ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਇਹ ਵੀ ਸਿੱਖਣਾ ਚਾਹੀਦਾ ਹੈ ਕਿ ਸੁਪਨੇ ਦੇਖਣੇ ਅਤੇ ਉਹਨਾਂ ਲਈ ਲੜਨਾ ਜ਼ਰੂਰੀ ਹੈ, ਪਰ ਕਾਨੂੰਨੀ ਪ੍ਰਕਿਰਿਆਵਾਂ ਦਾ ਪੂਰਾ ਧਿਆਨ ਰੱਖਣਾ ਵੀ ਓਨਾ ਜਿੰਨਾ ਮਹੱਤਵਪੂਰਨ ਹੈ। ਸਾਨੂੰ ਇਮੀਗ੍ਰੈਂਟਸ ਦੀਆਂ ਮੁਸ਼ਕਿਲਾਂ ਨੂੰ ਸਮਝਣਾ ਚਾਹੀਦਾ ਹੈ ਅਤੇ ਉਹਨਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਡੇ ਵਿੱਚ ਹਮਦਰਦੀ ਅਤੇ ਸਮਝ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦੀ ਜ਼ਿੰਦਗੀ ਦੀ ਇੱਕ ਗਲਤੀ ਉਸ ਦੇ ਸਾਰੇ ਸੁਪਨੇ ਤਬਾਹ ਕਰ ਸਕਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।